ਨਾ ਉਰੇ ਬੱਸਾਂ ਕੋਈ ਖੜਾਉਂਦਾ ਆ, ਲਾਈਟ ਹੁੰਦੀ ਹੈ, ਲਾਈਟ ਹੁੰਦੀ ਸਾਰੇ ਭਜਾ ਲੈਂਦੇ ਆ। ਇੱਕ ਹੁਸ਼ਿਆਰਪੁਰ, ਪਠਾਨਕੋਟ ਤੇ ਬਟਾਲਾ, ਇਹ ਨਾ ਬੱਸਾਂ ਦੇ ਤਾਕੀਆਂ ਖੋਲ੍ਹਦੇ ਨੇ, ਅਸੀਂ ਪਿੱਟਦੇ ਰਹਿ ਜਾਂਦੇ ਆ। ਸਾਨੂੰ ਅੱਧਾ ਅੱਧਾ ਘੰਟਾ, ਘੰਟਾ ਘੰਟਾ ਹੋ ਜਾਂਦਾ, ਕਈ ਵਾਰ ਪੈਂਤੀ ਪੈਂਤੀ ਮਿੰਟ ਵੀ ਹੋ ਜਾਂਦੇ ਉਰੇ, ਦੋ ਦੋ ਘੰਟੇ ਨੂੰ।
ਕਿਉਂਕਿ ਸਰ ਦੇਖੋ, ਸਾਨੂੰ ਨਾ ਚਾਰ ਸਾਲ ਹੋ ਗਏ ਆਉਂਦੇ ਜਾਂਦੇ ਨੂੰ। ਗੱਲ ਇਹ ਹੁੰਦੀ ਹੈ ਕਿ ਬੱਸਾਂ ਵਾਲੇ ਬੱਸ ਰੋਕਦੇ ਨੇ, ਉਹਨਾਂ ਨੂੰ ਇਹ ਹੈ ਕਿ ਇਹ ਆਧਾਰ ਕਾਰਡ ਵਾਲੀ ਬੀਬੀਆਂ ਨੇ, ਇਹਨਾਂ ਨੇ ਕਿਰਾਇਆ ਦੇਣਾ ਨਹੀਂ, ਸਾਡਾ ਕਿਰਾਇਆ ਨਿਕਲਣਾ ਨਹੀਂ। ਕਿਉਂ? ਕਿਉਂਕਿ ਹੁਣ ਬੱਸ ਜਿਹੜੇ ਸਰਕਾਰੀ ਬੱਸ ਵਾਲੇ ਆ, ਉਹਨਾਂ ਤੋਂ ਸਰਕਾਰ ਪੈਸਾ ਲੈਂਦੀ ਹੈ ਤੇ ਆਧਾਰ ਕਾਰਡ ਜਿਹੜਾ ਲਾਗੂ ਕਰਿਆ, ਉਹ ਵੀ ਸਰਕਾਰ ਨੇ ਲਾਗੂ ਕਰਿਆ ਕੁੜੀਆਂ ਦੇ ਮੁੰਡਿਆਂ ਲਈ, ਠੀਕ ਹੈ ਜੀ। ਹੁਣ ਇਹ ਲੋਕ ਕਿਆ ਕਰਦੇ ਨੇ, ਇਹ ਬੱਸ ਜਾਂ ਤਾਂ ਉਰੇ ਖੜਾ ਲੈਂਦੇ ਨੇ ਤੇ ਤਾਕੀ ਬਾਰੀ ਖੋਲ੍ਹਦੇ ਨੇ, ਜਾਂ ਖੜਾਉਣਗੇ ਉਹ ਪੁਲ ਦੇ ਜਿਹੜਾ ਜਿਹੜਾ ਪੈਟਰੋਲ ਪੰਪ ਆ ਉਹਦੇ ਪਿੱਛੇ, ਜਾਂ ਉਹ ਪੈਟਰੋਲ ਪੰਪ ਦੇ ਅੱਗੇ। ਇਹਨਾਂ ਨੇ ਕਦੀ ਵੀ ਬੱਸ ਸਟੈਂਡ ਪਰ ਬੱਸ ਲਾਣੀ ਨਹੀਂ ਹੈਗੀ, ਠੀਕ ਹੈ। ਜੇ ਅਸੀਂ ਉਰੇ ਵੀ ਖੜਦੇ ਆ ਨਾ, ਜੇ ਅਸੀਂ ਉਹਨਾਂ ਨੂੰ ਕਹੀਏ ਕਿ ਹਾਂ ਕਿ ਬੱਸ ਖੋਲ ਦੋ, ਖੋਲ ਦੋ, ਕਿਉਂਕਿ ਸਰ ਸਾਨੂੰ ਵੀ, ਅਸੀਂ ਪੜ੍ਹੇ ਲਿਖੇ ਬੰਦੇ, ਸਾਨੂੰ ਵੀ ਇੰਨੀ ਸਮਝ ਹੈਗੀ ਜੇ ਬੱਸ ਭਰੀ ਹੋਈ ਹੈ ਅਸੀਂ ਹੱਥ ਨਹੀਂ ਪਾਉਣਾ, ਜੇ ਬੱਸ ਖਾਲੀ ਹੈ ਅਸੀਂ ਚੜ੍ਹ ਜਾਂਦੇ ਹਾਂ, ਠੀਕ ਹੈ। ਤੇ ਸਾਨੂੰ ਵੀ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੈ। ਅਸੀਂ ਉਸ ਦਿਨ ਪਠਾਨਕੋਟ ਵਾਲੀ ਡਿਪੂ ਦੀ ਬੱਸ ਸੀਗੀ, ਅਸੀਂ ਉਹਨੂੰ ਕਿਹਾ ਕਿ ਤਾਕੀ ਖੋਲ ਦਿਓ ਭਾਜੀ ਕਿ ਅਸੀਂ ਚੜ੍ਹ ਜਾਈਏ, ਬਹੁਤ ਸਾਰੇ ਲੋਕ ਸੀਗੇ। ਉਹਨੇ ਕਿਹਾ ਅਸੀਂ ਬੱਸ ਖੋਲ੍ਹਣੀ ਨਹੀਂ, ਤਾਕੀ ਖੋਲ੍ਹਣੀ ਨਹੀਂ ਅਸੀਂ। ਫਿਰ ਅਸੀਂ ਹਾਰ ਕੇ ਸਾਨੂੰ ਜਿਵੇਂ ਸਿੱਖਿਆ ਦਿੱਤੀ ਗਈ ਹੈ ਕਿ ਜੇ ਕੁਝ ਇੱਦਾਂ ਦਾ ਹੋਵੇ ਤੁਸੀਂ ਵੀਡੀਓ ਬਣਾ ਲਓ, ਤੇ ਮੈਂ ਬੱਸ ਦੇ ਸਾਹਮਣੇ ਖੜ੍ਹ ਕੇ ਤੇ ਨੰਬਰ ਪਲੇਟ ਦੀ, ਬੱਸ ਦੀ ਤੇ ਬੱਸ ਦੇ ਡਿਪੂ ਦੀ ਤੇ ਕੰਡਕਟਰ ਦੀ ਵੀਡੀਓ ਬਣਾਈ। ਅੱਗੋਂ ਉਹਨਾਂ ਨੇ ਵੀ ਸਾਡੀ ਵੀਡੀਓ ਬਣਾਈ ਤੇ ਉਹ ਜਿੱਦ ਪਰ ਅੜ ਗਏ ਕਿ ਅਸੀਂ ਬੱਸ ਖੋਲ੍ਹਣੀ ਨਹੀਂ। ਤੇ ਠੀਕ ਹੈ, ਜੇ ਉਹਨਾਂ ਨੇ ਇਹ ਗੱਲ ਕਹੀ ਫਿਰ ਅਸੀਂ ਵੀ ਅੜ ਗਏ ਕਿ ਨਹੀਂ ਬਾਈ, ਹੁਣ ਅਸੀਂ ਬੱਸ ਤੋਂ ਹਟਣਾ ਨਹੀਂ, ਇਹ ਰੋਜ਼ ਦਾ ਕੰਮ ਹੈ। ਕਿਉਂਕਿ ਸਰ ਮੇਰੇ ਆਉਣ ਤੋਂ ਪਹਿਲਾਂ ਅਸੀਂ ਜਿਵੇਂ ਖੜ੍ਹੇ ਸੀਗੇ, ਉਹ ਬੱਸ ਤੋਂ ਆਉਣ ਤੋਂ ਪਹਿਲਾਂ ਚਾਰ ਬੱਸਾਂ ਲੰਘ ਕੇ ਗਈਆਂ, ਕਿਸੇ ਨੇ ਸਾਨੂੰ ਚੜਾਇਆ ਨਹੀਂ। ਤੇ ਬਾਅਦ 'ਚ ਉੱਥੇ ਹੀ ਇਕੱਠ ਹੋ ਜਾਂਦਾ। ਫਿਰ ਬਾਅਦ 'ਚ ਫਿਰ ਡਰਾਈਵਰ ਕਹਿੰਦੇ ਨੇ ਨਹੀਂ ਨਹੀਂ, ਕੁਰਾਲੀ ਤਾਂ ਬਹੁਤ ਭੀੜ ਆ, ਬਾਰੀਆਂ ਨਾ ਖੋਲ੍ਹੋ। ਜੇ ਤੁਸੀਂ ਹਰ ਇੱਕ ਬੱਸ ਵਾਲਾ ਦਸ ਪੰਜ ਬੰਦੇ ਲੈ ਕੇ ਜਾਓਗੇ ਤੇ ਕਦੀ ਕੁਰਾਲੀ ਭੀੜ ਹੋ ਗਈ, ਠੀਕ ਹੈ।
ਬਿਲਕੁਲ ਬਿਲਕੁਲ।
ਤਾਂ ਕਰਕੇ ਅਸੀਂ ਉਸ ਦਿਨ ਜਾਮ ਲਾਇਆ ਸੀਗਾ ਤੇ ਬੱਸ ਵਾਲੇ ਕਹਿੰਦੇ ਕਿ ਬਵੰਜਾ ਸੀਟਾਂ। ਸਰ ਦੇਖੋ, ਕੁਰਾਲੀ ਕੁਰਾਲੀ ਦੇ ਬੰਦਿਆਂ ਜੋਗਾ ਬਵੰਜਾ ਸੀਟ ਨਹੀਂ ਹੁੰਦੀ ਹੈਗੀ। ਜੇ ਪਹਿਲਾਂ ਅਸੀਂ ਕੁੜੀਆਂ ਪੈਸੇ ਦਿੰਦੀਆਂ ਤੀਆਂ ਤਦ ਤਾਂ ਅਸੀਂ ਬੱਸਾਂ 'ਚ ਲੜਕ ਲੜਕ ਕੇ ਵੀ ਗਈਆਂ, ਠੀਕ ਹੈ। ਬਾਅਦ 'ਚ ਫਿਰ
ਪਹਿਲਾਂ ਕੁੜੀਆਂ ਨੂੰ ਚੜਾਇਆ ਕਰੋ, ਸਕੂਲ ਵਾਲੀਆਂ ਸਟੂਡੈਂਟ ਕੁੜੀਆਂ। ਹੈਗਾ ਡਰਾਈਵਰ ਕਨੈਕਟਰ ਬੁਲਾਇਓ। ਬੱਚੀਆਂ ਨੂੰ ਚੜਾਇਆ ਕਰੋ, ਪਹਿਲ ਬੱਚੀਆਂ ਨੂੰ ਦਿਆ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਤੇ ਚਲੋ ਮੁੰਡੇ ਦਸ ਮਿੰਟ ਮਗਰੋਂ ਵੀ ਚੱਲ ਜਾਣਗੇ, ਪਹਿਲਾਂ ਧੀਆਂ ਨੂੰ ਚੜਾਓ, ਕਾਲਜ ਵਾਲੀਆਂ ਤੇ ਸਕੂਲ ਵਾਲੀਆਂ ਨੂੰ, ਠੀਕ ਹੈ ਨਾ? ਆ ਪਹਿਲਾਂ ਧੀ- ਕੁੜੀਆਂ ਨੂੰ ਚੜਾ ਲਓ ਸਾਰੀਆਂ ਨੂੰ, ਮੁੰਡਿਆਂ ਨੂੰ ਮੁੜ ਕੇ ਚੜਾ ਲਿਓ, ਕੁੜੀਆਂ ਨੂੰ ਚੜਾ ਲਓ ਪਹਿਲਾਂ।
ਸਰ,
ਹਾਂਜੀ,
ਗੱਡੀ ਆਈ ਡਿਪੂ ਦੀ ਪਰਲੀ ਸਾਈਡ ਤੋਂ ਲੰਘੀ, ਖਾਲੀ ਗੱਡੀ ਆ, ਖਾਲੀ ਗੱਡੀ ਆ ਉਹ ਭਾਜੀ, ਉਹ ਅੰਮ੍ਰਿਤਸਰ ਡਿਪੂ ਦੀ ਗੱਡੀ ਪਰਲੀ ਸਾਈਡ ਤੋਂ ਲੰਘ ਗਈ।
ਇਹ ਇੱਕ
ਅਸੀਂ ਖੜੇ ਆ ਇੰਨੇ ਜਾਣੇ, ਅੱਧੇ ਘੰਟੇ ਤੋਂ ਖੜੇ ਆ, ਸਾਨੂੰ ਕੋਈ ਪੁੱਛਦਾ ਨਹੀਂ ਇੱਥੇ। ਕਹਿੰਦੇ ਇੱਥੇ ਚੜਾਉਂਦੇ ਨਹੀਂ ਸਵਾਰੀ, ਪਰਲੀ ਸਾਈਡ ਤੋਂ ਲੈ ਕੇ ਲੰਘ ਜਾਂਦੇ।
ਸਾਡੀਆਂ ਧੀਆਂ ਪੜ੍ਹਨ, ਵੱਡੀਆਂ ਅਫਸਰ ਬਣਨ। ਬਾਕੀ ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ ਤੇ ਡਾਇਰੈਕਸ਼ਨ ਕਰਤੀ ਆ, ਕਿਉਂਕਿ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਦਾ ਮੇਨ ਟਾਈਮ ਆ, ਜਦੋਂ ਸਾਡੀਆਂ ਧੀਆਂ ਨੇ ਸਕੂਲ ਤੇ ਕਾਲਜ ਦੇ ਵਿੱਚ ਪੜ੍ਹਨ ਜਾਣਾ ਹੁੰਦਾ ਤੇ ਇਹ ਟਾਈਮ ਇਹਨਾਂ ਦਾ ਆ। ਮੈਂ ਸਾਰੇ ਜਿਹੜੇ ਸਾਡੇ ਡਰਾਈਵਰ ਆ, ਕੰਡਕਟਰ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕਿਸੇ ਵੀ ਬੱਸ ਸਟੈਂਡ ਤੇ ਬੱਸ ਰੋਕਦੇ ਹੋ, ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਕਿ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ, ਪਹਿ ਪਹਿਲ ਉਹਨਾਂ ਨੂੰ ਦਿਆ ਕਰੋ। ਉਹਦੇ ਬਾਅਦ ਮੇਨ ਇਹੋ ਇੱਕ ਘੰਟਾ ਆ ਜਦੋਂ ਰਸ਼ ਪੈਣਾ ਆ, ਮੁੜ ਕੇ ਆਪੇ ਰਸ਼ ਹੌਲੀ ਹੌਲੀ ਜਿਹੜਾ ਵਾ ਉਹ ਸਥਿਰ ਹੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਵੀ ਲੈ ਕੇ ਜਾਣਾ, ਪਰ ਜਿਹੜਾ ਸਾਢੇ ਸੱਤ ਤੋਂ ਸਾਢੇ ਅੱਠ ਇੱਕ ਘੰਟਾ ਆ, ਉਹ ਸਕੂਲ ਤੇ ਕਾਲਜ ਦਾ ਟਾਈਮ ਆ। ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਖਿਆਲ ਰੱਖਣਾ, ਕਿਉਂਕਿ ਜਿਹੜਾ ਜੈਂਟਸ ਆ ਉਹ ਤੇ ਹੋਰ ਤਰੀਕੇ ਵੀ ਜਾ ਸਕਦਾ ਵਾ, ਕੋਈ ਆਪਦੇ ਵਹੀਕਲ ਤੇ ਵੀ, ਉਹ ਪ੍ਰਾਈਵੇਟ ਬੱਸ ਤੇ ਵੀ ਚੜ੍ਹ ਸਕਦਾ, ਉਹ ਆਪਦੀ ਗੱਡੀ ਤੇ ਵੀ ਜਾ ਸਕਦਾ, ਪਰ ਬੱਚੀਆਂ ਨੂੰ ਦਿੱਕਤ ਆਉਂਦੀ ਆ, ਧੀਆਂ ਨੂੰ ਦਿੱਕਤ ਆਉਂਦੀ ਆ। ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੰਤਰੀ ਸਾਹਿਬ, ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਹੁਣ ਵੀ ਕੋਈ ਰੋਡਵੇਜ਼ ਦਾ ਡਰਾਈਵਰ ਗੱਡੀ ਨਹੀਂ ਰੋਕਦਾ?
ਦੇਖੋ, ਇੱਥੇ ਲਾਤੀ ਆ, ਦੋ ਇੰਸਪੈਕਟਰਾਂ ਦੀ ਡਿਊਟੀ ਲਾਤੀ ਆ, ਜਿਹੜਾ ਇੱਕ ਇੱਧਰੋਂ ਚੰਡੀਗੜ੍ਹ ਤੋਂ, ਕੁਰਾਲੀ ਤੋਂ ਖਰੜ ਨੂੰ, ਰੋਪੜ ਨੂੰ, ਕੁਰਾਲੀ ਨੂੰ ਤੇ ਗਾਂਹ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ, ਉਹ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ। ਇੱਕ Kurali Bus Stand ਤੋਂ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੁਕ ਕੇ ਜਾਣਗੀਆਂ। ਜਿੱਥੇ ਵੇਖੋ ਬੱਸ ਫੁੱਲ ਭਰੀ ਆ, ਵੱਧ ਆ ਜਿਹਦੇ ਵਿੱਚ ਸਵਾਰੀਆਂ, ਉਹਦੇ ਚਲੋ ਮਜਬੂਰੀ ਆ, ਜਿਹਦੇ ਵਿੱਚ ਜਗ੍ਹਾ ਹੈਗੀ ਆ ਉਹਦੇ 'ਚ ਸਵਾਰੀਆਂ ਚੜਾ ਕੇ ਖੜੂਗਾ। ਜੇ ਜਗ੍ਹਾ ਹੁੰਦੀ ਤੋਂ ਵੀ ਨਹੀਂ ਕੋਈ ਬੱਸ ਰੋਕਦਾ, ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ ਕਿ ਜੇ ਬੱਸ 'ਚ ਚੜ੍ਹਨ ਨੂੰ ਜਗ੍ਹਾ ਆ, ਰੋਕਣੀ ਚਾਹੀਦੀ ਆ। ਦੇਖੋ, ਇਹ ਸਰਕਾਰ ਦੀ ਸਹੂਲਤ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਚੌਵੀ ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਨੇ ਆ। ਇਹ ਕੰਡਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਚੜਾ ਕੇ ਖੜਨਾ ਚਾਹੀਦਾ ਬੱਸਾਂ ਤੇ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੀਦਾ। ਤੇ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ, ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹੀਆਂ ਤੇ ਸਵਾਰੀਆਂ ਵੀ, ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ, ਸਵਾਰੀਆਂ ਵੀ ਫੁੱਲ ਆ। ਜਿਹੜੀ ਫੁੱਲ ਆ ਬੱਸ, ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ, ਜਿਹੜੀ ਬੱਸ ਫੁੱਲ ਆ ਉਹਦੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਜੇ ਸਵਾਰੀਆਂ ਭਰੀਆਂ ਆ ਉਹ ਨਾ ਵੀ ਰੁਕੇ ਕੋਈ ਗੱਲ ਨਹੀਂ, ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਹੈ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋ ਜੇ ਵੀ ਵਾਕਈ ਬੱਸ ਭਰੀ ਸੀ ਤੇ ਅਸੀਂ ਕਿੱਥੇ ਚੜ੍ਹਦੇ। ਇਹ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ।
ਕੋਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ?
ਬਿਲਕੁਲ, ਇੱਕ ਹਜ਼ਾਰ ਤੋਂ ਵੱਧ ਬੱਸਾਂ ਜਿਹੜੀਆਂ ਉਹਦੀ ਪ੍ਰਪੋਜ਼ਲ ਜਿਹੜੀ ਬਣ ਕੇ ਪਾਸ ਹੋ ਚੁੱਕੀ ਆ। ਬੱਸ ਵੱਧ ਤੋਂ ਵੱਧ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ ਜਿਹਦੇ 'ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ ਦੋ ਮਹੀਨਿਆਂ ਬਾਅਦ ਦਸ, ਵੀਹ, ਤੀਹ ਬੱਸਾਂ ਹਰ ਮਹੀਨੇ ਆਇਆ ਕਰਨਗੀਆਂ ਫਲੀਟ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ। ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪੈਣਗੀਆਂ, ਜਿਹਦੇ ਨਾਲ ਜਿਹੜੀ ਦਿੱਕਤ ਆਉਂਦੀ ਆ ਬੱਸਾਂ 'ਚ ਗੈਦਰਿੰਗ ਵੱਧ ਹੁੰਦੀ ਆ, ਉਹਦੇ ਤੋਂ ਵੀ ਨਿਜਾਤ ਮਿਲੂ।
ਮੰਤਰੀ ਸਾਹਿਬ, ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ, ਉਹਨਾਂ ਉਹ ਤੁਹਾਡਾ ਸ਼ੁਕਰੀਆ ਅਦਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਨੂੰ ਤੁਸੀਂ ਅੱਜ?
ਦੇਖੋ, ਇਹ ਸਾਡੇ ਧੀਆਂ ਪੁੱਤ ਨੇ, ਸਾਡੇ ਬੱਚੇ ਨੇ, ਆਪਦੇ ਸਾਡੇ ਪਰਿਵਾਰ ਨੇ, ਤੇ ਜੇ ਗਾਂਹ ਵੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆਪਦੇ ਬੱਚਿਆਂ ਕੋਲ, ਮੈਂ ਗਾਂਹ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਹਦਾ ਹੱਲ ਕਰਾਂਗੇ, ਬੱਚਿਆਂ ਦੇ ਵਿੱਚ ਜਾਵਾਂਗੇ। ਮੈਂ ਅੱਜ ਵੇਖੋ ਜਦੋਂ ਮੈਨੂੰ ਪਤਾ ਲੱਗਾ, ਸਾਡੇ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ, ਇਹ ਇਸੇ ਹਲਕੇ ਦੇ ਵਿੱਚ ਰਹਿੰਦੇ, ਇਸੇ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ। ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ। ਚਲੋ ਆਏ ਆ ਇੱਥੇ ਤੇ ਡਰਾਈਵਰਾਂ ਕੰਡਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ। ਸਿਕਿਉਰਿਟੀ ਮੈਂ ਤਾਂ ਨਹੀਂ ਨਾਲ ਲੈ ਕੇ ਆਇਆ, ਜੋ ਸਿਕਿਉਰਿਟੀ ਆ ਜਾਂਦੀ ਆ ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ। ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉੱਧਰ ਜਿੱਥੋਂ ਬੱਸ ਸਟਾਪ ਤੋਂ ਕੁਰਾਲੀ ਰੋਕ ਕੇ ਗਾਂਹ ਚੰਡੀਗੜ੍ਹ ਨੂੰ ਜਾਂਦੀ ਆ, ਉੱਧਰ ਰੁਕੇ ਆ। ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਘੀ ਹੋਵੇ, ਬਾਕੀ ਰੋਕ ਕੇ ਹੀ ਸਟਾਪ ਕਰਕੇ ਹੀ ਲੈ ਕੇ ਗਏ ਆ। ਤੇ ਇੱਥੇ ਪੱਕੀ ਆਪਾਂ ਦੋ ਇੰਸਪੈਕਟਰ ਤੈਨਾਤ ਕਰਤੇ ਆ। ਇਹ ਦੋਵੇਂ ਇੰਸਪੈਕਟਰ ਦੋਵਾਂ ਬੱਸ ਸਟਾਪ ਤੇ ਖੜੇ ਰਹਿਣਗੇ, ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊ।